ਤੇ ਸਭ ਤੋਂ ਵੱਡੀ ਖਬਰ ਅੱਜ ਦੀ ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਨਾਲ ਜੁੜੀ ਹੋਈ, ਜਿਨ੍ਹਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਲੁਧਿਆਣਾ ਦੇ ਜਗਰਾਉਂ ਦੇ ਵਿੱਚ ਉਹਨਾਂ ਦਾ ਜੱਦੀ ਪਿੰਡ ਪੋਨਾ ਹੈਗਾ, ਜਿੱਥੇ ਉਹਨਾਂ ਨੂੰ ਅੱਜ ਅੰਤਿਮ ਵਿਦਾਈ ਦਿੱਤੀ ਜਾਏਗੀ। ਦੁਪਹਿਰ ਕਰੀਬ ਬਾਰਾਂ ਵਜੇ ਦੇ ਕਰੀਬ ਜਿਹੜਾ ਹੈਗਾ ਉਹਨਾਂ ਦੀ ਅੰਤਿਮ ਰਸਮਾਂ ਅੱਜ ਕੀਤੀਆਂ ਜਾਣਗੀਆਂ। ਤੁਹਾਨੂੰ ਦੱਸ ਦਈਏ, ਕੱਲ੍ਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੇ ਆਖਰੀ ਸਾਹ ਲਏ ਸਨ। ਸੜਕ ਹਾਦਸੇ 'ਚ ਬਹੁਤ ਗੰਭੀਰ ਜ਼ਖਮੀ ਹੋ ਗਏ ਸਨ। ਬੱਦੀ ਤੋਂ ਸ਼ਿਮਲਾ ਜਾਂਦੇ ਹੋਏ ਉਹਨਾਂ ਦੀ ਮੋਟਰਸਾਈਕਲ ਜਿਹੜਾ ਹੈਗਾ ਉਹ ਅਵਾਰਾ ਪਸ਼ੂਆਂ ਨਾਲ ਟਕਰਾ ਗਿਆ ਸੀਗਾ। ਇਸ ਕਰਕੇ ਉਹਨਾਂ ਦੇ ਸਿਰ ਦੇ ਉੱਪਰ ਰੀੜ੍ਹ ਦੀ ਹੱਡੀ ਵਿੱਚ ਬਹੁਤ ਗੰਭੀਰ ਸੱਟਾਂ ਵੱਜੀਆਂ ਸਨ। ਬੜੀ ਕੋਸ਼ਿਸ਼ ਕੀਤੀ ਗਈ ਗਿਆਰਾਂ ਦਿਨਾਂ ਤੱਕ ਉਹਨਾਂ ਦੀ ਜਾਨ ਬਚਾਉਣ ਦੀ, ਪਰ ਆਖਿਰਕਾਰ ਉਹ ਬਚ ਨਾ ਸਕੇ ਅਤੇ ਜ਼ਿੰਦਗੀ ਦੀ ਜੰਗ ਹਾਰ ਗਏ। ਤੁਹਾਨੂੰ ਸਿੱਧੇ ਪਿੰਡ ਪੋਨਾ ਲੈ ਕੇ ਚੱਲਦੇ ਹਾਂ। ਮੇਰੇ ਸਹਿਯੋਗੀ ਨਵੀਨ ਸ਼ਰਮਾ ਉੱਥੋਂ ਸਾਡੇ ਨਾਲ ਲਾਈਵ ਜੁੜ ਰਹੇ ਨੇ। ਨਵੀਨ, ਅੱਜ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੈਗਾ, ਪੋਨਾ ਪਿੰਡ ਦੇ ਵਿੱਚ ਸੋਗ ਦੀ ਜਿਹੜੀ ਲਹਿਰ ਪੂਰੀ ਤਰ੍ਹਾਂ ਨਾਲ ਹੈਗੀ ਹੈ, ਕਿਸ ਤਰ੍ਹਾਂ ਦੀਆਂ ਤਸਵੀਰਾਂ ਉੱਥੇ ਦੇਖਣ ਨੂੰ ਮਿਲ ਰਹੀਆਂ ਨੇ?
ਉਹ ਦੇਖੋ, ਕਾਫੀ ਇਹ ਦੁਖਦਾਇਕ ਇੱਕ ਘੜੀ ਹੈ ਪਰਿਵਾਰ ਵਾਸਤੇ ਵੀ, ਉਹ ਪਿੰਡ ਵਾਸੀਆਂ ਵਾਸਤੇ ਵੀ, ਕਿਉਂਕਿ ਮਿੱਟੀ ਨਾਲ ਜੁੜਿਆ, ਪੰਜਾਬੀ ਸੱਭਿਆਚਾਰ ਨਾਲ ਜੁੜਿਆ ਇੱਕ ਗਾਇਕ ਜਿਹੜਾ ਰਾਜਵੀਰ ਜਵੰਦਾ ਅੱਜ ਇਸ ਦੁਨੀਆ ਵਿੱਚ ਨਹੀਂ ਹੈ। ਪਰ ਜਿੰਨੇ ਵੀ ਪਿੰਡ ਵਾਸੀ ਹੈ, ਕਿਉਂਕਿ ਪੋਣਾ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ ਜਗਰਾਉਂ ਦੇ, ਔਰ ਇੱਥੇ ਹੀ ਰਾਜਵੀਰ ਜਵੰਦਾ ਦਾ ਜਨਮ ਹੋਇਆ ਔਰ ਇੱਥੋਂ ਹੀ ਉਹਨਾਂ ਨੇ ਆਪਣਾ ਬਚਪਨ ਔਰ ਜਵਾਨੀ ਜਿਹੜੀ ਹੈ ਉਹ ਕੱਢੀ, ਔਰ ਉਸ ਤੋਂ ਬਾਅਦ ਪੁਲਿਸ ਦੇ ਵਿੱਚ ਵੀ ਭਰਤੀ ਹੋਏ। ਨੌ ਸਾਲ ਦੇ ਕਰੀਬ ਬਲਵਿੰਦਰ ਪੁਲਿਸ ਦੇ ਵਿੱਚ ਭਰਤੀ ਦੇ ਵਿੱਚ ਨੌਕਰੀ ਕੀਤੀ ਉਹਨਾਂ ਨੇ, ਔਰ ਉਸ ਤੋਂ ਬਾਅਦ ਉਹਨਾਂ ਨੇ ਨੌਕਰੀ ਛੱਡਤੀ, ਕਿਉਂਕਿ ਜਿਹੜਾ ਸ਼ੌਂਕ ਸੀ ਉਹ ਗਾਇਕੀ ਵੱਲ ਸੀ, ਔਰ ਗਾਇਕੀ ਵੀ ਅਜਿਹੀ ਕਿ ਹਿੱਕ ਦੇ ਨਾਲ ਜਦੋਂ ਰਾਜਵੀਰ ਜਵੰਦਾ ਗਾਉਂਦੇ ਸੀ ਤਾਂ ਲੋਕ ਕਾਫੀ ਰਾਜਵੀਰ ਜਵੰਦਾ ਦੇ ਵੱਲ ਕਾਫੀ ਉਹ ਅਟਰੈਕਟਿਵ ਹੁੰਦੇ ਸੀ। ਸੋ ਮੈਂ ਉਹ ਪਹਿਲੇ ਥਾਂ ਦਿਖਾ ਦੇਵਾਂ ਜਿੱਥੇ ਰਾਜਵੀਰ ਜਵੰਦਾ ਦਾ ਅੱਜ ਅੰਤਿਮ ਸੰਸਕਾਰ ਹੋਣਾ। ਅੰਤਿਮ ਦਰਸ਼ਨਾਂ ਦੇ ਲਈ ਇਸੇ ਥਾਂ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਦੇਹ ਰੱਖੀ ਜਾਏਗੀ ਹੁਣੇ ਥੋੜੀ ਦੇਰ ਬਾਅਦ, ਕਿਉਂਕਿ ਕੱਲ ਤੋਂ ਲਗਾਤਾਰ ਅਸੀਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਔਰ ਬਾਰਾਂ ਵਜੇ ਦੇ ਕਰੀਬ ਇਹ ਕਿਹਾ ਜਾ ਰਿਹਾ ਕਿ ਅੰਤਿਮ ਸੰਸਕਾਰ ਕੀਤਾ ਜਾਏਗਾ। ਔਰ ਅੱਜ ਇਸੇ, ਕਿਉਂਕਿ ਇਹ ਘਰ ਦੇ ਪਿਛਲੇ ਪਾਸੇ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਹੈ, ਉਹ ਇਹ ਮੈਦਾਨ ਹੈ, ਔਰ ਇਸੇ ਜਗ੍ਹਾ ਦੇ ਉੱਤੇ ਇਹ ਪਰਿਵਾਰਕ ਮੈਂਬਰਾਂ ਦੀ ਇੱਛਾ ਸੀ ਕਿ ਇੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇ, ਸ਼ਮਸ਼ਾਨ ਘਾਟ ਦੇ ਵਿੱਚ ਨਾ ਕੀਤਾ ਜਾਵੇ। ਇਹ ਵੀ ਕੱਲ ਅਪੀਲ ਕੀਤੀ ਗਈ ਕਿ ਕੋਈ ਯਾਦਗਾਰ ਜ਼ਰੂਰ ਇਸੇ ਥਾਂ ਤੇ ਸਰਕਾਰ ਬਣਾਵੇ ਤਾਂ ਕਿ ਉਹਨਾਂ ਦੀ ਜਿਹੜੀ ਗਾਇਕੀ ਦੇ ਨਾਲ ਜੁੜਿਆ ਸੱਭਿਆਚਾਰ, ਕਿਉਂਕਿ ਮਿੱਟੀ ਦੇ ਨਾਲ ਜੁੜ ਕੇ ਉਹ ਜਦੋਂ ਵੀ ਉਹ ਚਾਹੇ ਮੰਚ ਹੋਵੇ, ਚਾਹੇ ਉਹਨਾਂ ਦੀ ਫਿਲਮਾਂ ਦੇ ਵਿੱਚ ਕਿਰਦਾਰ, ਕਿਉਂਕਿ ਉਹਨਾਂ ਨੇ ਕਈ ਨਿਭਾਏ ਔਰ ਗਾਇਕੀ ਦੇ ਵਿੱਚ ਕਈ ਉਹਨਾਂ ਨੇ ਸੁਪਰ ਹਿੱਟ ਗਾਣੇ ਦਿੱਤੇ, ਔਰ ਉੱਨੀ ਸੌ ਨੱਬੇ ਦੇ ਵਿੱਚ ਇਸੇ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ।
ਉਹਨਾਂ ਦੇ ਜਿਹੜੇ ਪਿਤਾ ਸੀ ਉਹ ਵੀ ਪੰਜਾਬ ਪੁਲਿਸ ਦੇ ਵਿੱਚ sub inspector C I A staff ਦੇ ਵਿੱਚ ਸੀ ਔਰ ਕਿਸਾਨੀ ਅੰਦੋਲਨ ਦੇ ਦੌਰਾਨ ਵੀ ਰਾਜਵੀਰ ਜਵੰਦਾ ਉੱਥੇ ਕਿਸਾਨਾਂ ਦੇ ਨਾਲ ਜੁੜਦੇ ਨਜ਼ਰ ਆਏ। ਪਰ ਅਫਸੋਸ ਕਿ ਗਿਆਰਾਂ ਦਿਨ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਇਲਾਜ ਦੇ ਦੌਰਾਨ ਦਮ ਤੋੜਤਾ, ਕਿਉਂਕਿ ਕਈ ਅਰਦਾਸਾਂ ਹੋਈਆਂ, ਚਾਹੇ ਪੂਰੇ ਪੰਜਾਬ ਦੀ ਗੱਲ ਕਰੀਏ, ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਦੀ ਗੱਲ ਕਰੀਏ, ਔਰ ਲਗਾਤਾਰ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸਾਂ ਹੁੰਦੀਆਂ ਰਹੀਆਂ। ਪਰ ਇਹ ਜਿਸ ਤਰ੍ਹਾਂ ਦੇ ਨਾਲ ਕੱਲ੍ਹ ਸਵੇਰੇ ਉਹਨਾਂ ਦਾ ਦੇਹਾਂਤ ਹੋਇਆ, ਉਸ ਤੋਂ ਬਾਅਦ ਜਿਹੜਾ ਦੁੱਖਾਂ ਦਾ ਪਹਾੜ, ਚਾਹੇ ਪਰਿਵਾਰ ਹੋਵੇ ਚਾਹੇ ਉਹਨਾਂ ਦੇ ਫੈਨ ਹੋਣ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਤਾਂ ਕਈਆਂ ਨੂੰ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲੋ ਜਿਹੜੇ ਉਹਨਾਂ ਦੇ ਫੈਨ ਸੀ ਅਰਦਾਸਾਂ ਕਰ ਰਹੇ ਸੀ। ਔਰ ਇਹ ਜਿਹੜੀ ਥਾਂ ਹੈ ਇਹ ਘਰ ਦੇ ਪਿਛਲੇ ਪਾਸੇ ਹੀ ਹੈ ਬਿਲਕੁਲ, ਔਰ ਇਸੇ ਸ਼ੈੱਡ ਦੇ ਥੱਲੇ ਉਹਨਾਂ ਦੀ ਦੇਹ ਹੁਣੇ ਥੋੜ੍ਹੀ ਦੇਰ ਬਾਅਦ ਰੱਖੀ ਜਾਵੇਗੀ। ਅਗਰ ਮੈਂ ਉਹਨਾਂ ਦੇ ਗਾਣਿਆਂ ਤੇ ਝਾਤ ਮਾਰੀਏ ਤਾਂ ਵੀਹ ਸੌ ਸੋਲਾਂ ਦੇ ਵਿੱਚ ਉਹਨਾਂ ਨੇ ਡੈਬਿਊ ਸਿੰਗਲ ਕਲੀ ਜਵੰਦੇ ਦੀ ਤੋਂ ਸ਼ੁਰੂਆਤ ਕੀਤੀ ਤੇ ਵੀਹ ਸੌ ਅਠਾਰਾਂ ਦੇ ਵਿੱਚ ਫਿਲਮ ਸੂਬੇਦਾਰ ਜੋਗਿੰਦਰ ਸਿੰਘ ਤੋਂ ਸ਼ੁਰੂਆਤ ਕੀਤੀ। ਸੋ ਇਹ ਲਗਾਤਾਰ ਅਸੀਂ ਇਹ ਜਾਣਕਾਰੀ ਦੇ ਰਹੇ ਹਾਂ ਕਿ ਕਿਹੜੇ ਕਿਹੜੇ ਉਹਨਾਂ ਦੇ ਪੰਜਾਬੀ ਸੱਭਿਆਚਾਰ ਨਾਲ ਜੁੜੇ, ਪੰਜਾਬੀ ਮਿੱਟੀ ਨਾਲ ਜੁੜੇ ਜਿਹੜੇ ਉਹਨਾਂ ਨੇ ਗਾਣੇ ਦਿੱਤੇ। ਔਰ ਵੀਹ ਸੌ ਸਤਾਰਾਂ ਦੇ ਵਿੱਚ ਮੁਕਾਬਲਾ, ਪਟਿਆਲਾ ਸ਼ਾਹੀ ਪੱਗ, ਕੇਸਰੀ ਝੰਡੇ, ਸ਼ੌਕੀਨ, ਲੈਂਡਲਾਰਡਸ ਸਰਨੇਮ, ਔਰ ਫਿਲਮਾਂ ਜਿਹੜੀਆਂ ਦਿੱਤੀਆਂ ਸੂਬੇਦਾਰ ਜੋਗਿੰਦਰ ਸਿੰਘ ਵੀਹ ਸੌ ਅਠਾਰਾਂ, ਕਾਕਾ ਜੀ ਵੀਹ ਸੌ ਉੱਨੀ, ਜਿੰਦ ਜਾਨ, ਮਿੰਦੋ ਤਹਿਸੀਲਦਾਰਨੀ ਵੀਹ ਸੌ ਉੱਨੀ। ਸੋ ਕਾਲਜ ਯੂਥ ਫੈਸਟੀਵਲ ਦੇ ਵਿੱਚ ਉਹਨਾਂ ਨੇ ਗਿਆਰਾਂ ਟਰਾਫੀਆਂ ਜਿੱਤੀਆਂ ਔਰ ਇੰਟਰ ਯੂਨੀਵਰਸਿਟੀ ਸਿੰਗਿੰਗ ਦੇ ਵਿੱਚ ਡਬਲ ਗੋਲਡ ਮੈਡਲ ਜਿੱਤੇ। ਸੋ ਤੂੰਬੀ ਵਜਾਉਣ ਦਾ ਬੜਾ ਸ਼ੌਂਕ ਸੀ, ਕਿਉਂਕਿ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਕਲਚਰ ਤੂੰਬੀ ਦੇ ਨਾਲ ਜੁੜਿਆ ਰਾਜਵੀਰ ਜਵੰਦਾ ਦਾ ਉਹ ਨਜ਼ਰ ਆਉਂਦਾ ਸੀ। ਪਹਿਰਾਵਾ ਕੁੜਤਾ ਤੇ ਚਾਦਰਾ ਪਾ ਕੇ ਉਹ ਜਦੋਂ ਮੰਚ ਤੇ ਚੜ੍ਹਦੇ ਸੀ ਤਾਂ ਉਹ ਆਪਣੇ ਆਪ ਦੇ ਵਿੱਚ ਜਿਹੜਾ ਪੰਜਾਬ ਦੀ ਮਿੱਟੀ, ਪੰਜਾਬ ਦੀ ਖੁਸ਼ਬੂ ਉਹਨਾਂ ਗੀਤਾਂ ਦੇ ਵਿੱਚ ਜ਼ਰੂਰ ਵੇਖਣ ਨੂੰ ਮਿਲਦੀ ਸੀ। ਸੋ ਅੱਜ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਹਨਾਂ ਦੀ ਘਾਟ ਜ਼ਰੂਰ ਉਸ ਪੰਜਾਬੀ ਸੱਭਿਆਚਾਰ, ਪੰਜਾਬੀ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਜਿਹੜੇ ਇਹਨਾਂ ਗਾਣਿਆਂ ਨੂੰ ਸੁਣਦੇ ਸੀ, ਉਹ ਜਿਹੜੇ ਹਿੱਕ ਦੇ ਨਾਲ ਜਦੋਂ ਆਵਾਜ਼ ਨਿਕਲਦੀ ਸੀ ਗਲੇ ਦੇ ਵਿੱਚੋਂ ਤਾਂ ਆਪਣੇ ਆਪ ਦੇ ਵਿੱਚ ਉਹ ਗਾਣੇ ਸੁਪਰ ਹਿੱਟ ਵੀ ਗਏ। ਸੋ ਇਹ ਥਾਂ ਹੈ, ਇਹ ਸ਼ੈੱਡ ਦੇ ਥੱਲੇ ਉਹਨਾਂ ਦੀ ਦੇਹ ਥੋੜ੍ਹੀ ਦੇਰ ਬਾਅਦ ਇੱਥੇ ਰੱਖੀ ਜਾਏਗੀ ਅੰਤਿਮ ਦਰਸ਼ਨਾਂ ਦੇ ਲਈ। ਕਈ ਜਿਹੜੇ ਪੰਜਾਬੀ ਫਿਲਮ ਨਾਲ
ਨਵੀਨ, ਤੁਹਾਡੇ ਨਾਲ ਇੱਕ ਇੱਕ ਹੋਰ ਗੱਲ ਮੈਂ ਕਰਨੀ ਚਾਹੂੰਗਾ। ਲਗਾਤਾਰ ਤੁਸੀਂ ਕੱਲ੍ਹ ਤੋਂ ਇੱਥੇ ਇਸ ਪਿੰਡ ਦੇ ਵਿੱਚ ਪਹੁੰਚੇ ਹੋਏ, ਪੋਨਾ ਪਿੰਡ ਦੇ ਵਿੱਚ ਹੋ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਲਾਕਾਰਾਂ ਦੇ ਨਾਲ ਇੱਕ ਹੋਰ ਤਰ੍ਹਾਂ ਦਾ ਜੁੜਾਅ ਹੁੰਦਾ ਹੈਗਾ, ਪਰ ਅਸੀਂ ਥੋੜ੍ਹਾ ਜਿਹਾ ਇਹ ਮਹਿਸੂਸ ਕੀਤਾ, ਤੁਹਾਡੇ ਤੋਂ ਹੀ ਹੋਰ ਜਾਣਨਾ ਚਾਹਾਂਗੇ ਕਿ ਰਾਜਵੀਰ ਜਵੰਦਾ ਨੂੰ ਲੋਕ ਘਰ ਦਾ ਮੈਂਬਰ ਜ਼ਿਆਦਾ ਸਮਝਦੇ ਸੀ, ਕਿਉਂਕਿ ਉਹ ਸਰਪੰਚੀ ਦੇ ਵਿੱਚ ਵੀ ਰਹੇ, ਉਹ ਪੁਲਿਸ ਦੇ ਵਿੱਚ ਵੀ ਰਹੇ, ਪਰ ਫਿਰ ਵੀ ਜਿਹੜਾ ਉਹਨਾਂ ਦਾ ਜੁੜਾਅ ਜਿਸ ਤਰੀਕੇ ਨਾਲ ਪਿੰਡ ਦੇ ਨਾਲ ਰਿਹਾ, ਕੁਝ ਲੋਕਾਂ ਨੇ ਅਸੀਂ ਗੱਲਾਂ ਤੁਹਾਡੇ ਤੋਂ ਇਹ ਵੀ ਸੁਣੀਆਂ ਸੀ ਜਿਸ ਤਰੀਕੇ ਨਾਲ ਕਿ ਉਹ ਮਦਦ ਕਰਨ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਸੀ। ਦੂਰੋਂ ਦੂਰੋਂ ਲੋਕ ਆਏ ਨੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ, ਕੱਲ੍ਹ ਤੋਂ ਆ ਕੇ ਬੈਠੇ ਹੋਏ ਨੇ, ਭਾਵੇਂ ਹੁਣ ਉਹਨਾਂ ਨੂੰ ਨਹੀਂ ਪਤਾ ਕਿ ਉਹ ਕਿੱਥੇ ਰਹਿਣਗੇ, ਕੀ ਕਰਨਗੇ, ਪਰ ਫਿਰ ਵੀ ਉਹ ਇੱਥੇ ਪਹੁੰਚੇ ਨੇ ਕਿਉਂਕਿ ਇੱਕ ਪਿਆਰ ਉਹਨਾਂ ਨਾਲ ਸੀ। ਕਿਸ ਤਰ੍ਹਾਂ ਦੀ ਸ਼ਖਸੀਅਤ ਮੰਨਦੇ ਸੀ ਲੋਕ ਰਾਜਵੀਰ ਜਵੰਦਾ ਨੂੰ, ਪਿੰਡ ਦੇ ਲੋਕ?
ਦੇਖੋ, ਰਾਜਵੀਰ ਜਵੰਦਾ ਬੜਾ ਹਸਮੁਖ ਚਿਹਰਾ, ਕਿਉਂਕਿ ਨਜ਼ਰ ਆਂਦਾ ਉਹਨਾਂ ਗਾਣਿਆਂ ਦੇ ਵਿੱਚ ਵੀ। ਉਹ ਉਹ ਰਾਜਵੀਰ ਜਵੰਦਾ ਦਾ ਜਦੋਂ ਕੋਈ ਵੀ ਗਾਣਾ ਰਿਲੀਜ਼ ਹੋਇਆ ਤਾਂ ਉਸ ਉਸ ਰੀਲ ਦੇ ਵਿੱਚ ਵੀ ਉਹ ਉਹਨਾਂ ਦੀ ਪਰਸਨੈਲਿਟੀ ਜਿਹੜੀ ਹੈ ਉਹ ਕਾਫੀ ਸੁਭਾਵਿਕ ਹੈ ਕਿ ਕਾਫੀ ਮੁਸਕਰਾਹਟ ਵਾਲੀ ਪਰਸਨੈਲਿਟੀ ਨਜ਼ਰ ਆਉਂਦੀ ਸੀ। ਕਿਉਂਕਿ ਤੁਸੀਂ ਗੱਲ ਕੀਤੀ ਮਦਦ ਦੀ, ਤਾਂ ਸਾਨੂੰ ਕੱਲ ਪਤਾ ਲੱਗਿਆ ਸੀ ਕਿ ਪਿੰਡ ਦੇ ਸਰਪੰਚ ਨਾਲ ਸਾਡੀ ਗੱਲ ਹੋ ਰਹੀ ਸੀ। ਪਿੰਡ ਦੇ ਸਰਪੰਚ ਨੇ ਸਾਨੂੰ ਦੱਸਿਆ ਕਿ ਹੜ੍ਹ ਪੀੜਤਾਂ ਦੇ ਲਈ ਉਹਨਾਂ ਨੇ ਕਾਫੀ ਮਦਦ ਕੀਤੀ, ਪਰ ਉਹਨਾਂ ਨੇ ਇਹ ਵੀ ਆਖਿਆ ਕਿ ਸਰਪੰਚ ਨੂੰ ਪਿੰਡ ਦੇ ਕਿ ਤੁਸੀਂ ਇਹ ਗੁਪਤ ਰੱਖਣਾ, ਕੁਝ ਵੀ ਕਿਸੇ ਨੂੰ ਨਹੀਂ ਦੱਸਣਾ।
ਜੀ
ਸੋ ਇਹ ਇਹੋ ਜੀ ਜਿਹੜੀ ਪਰਸਨੈਲਿਟੀ, ਇਹੋ ਜਿਹਾ ਜਿਹੜਾ ਸੋਚਣਾ, ਕਿਉਂਕਿ ਅਗਰ ਕਿਸੇ ਦੀ ਮਦਦ ਵੀ ਕਰਨੀ ਹੈ ਤਾਂ ਉਹਦੇ ਬਾਰੇ ਪਤਾ ਨਾ ਲੱਗੇ ਕਿ ਮੈਂ ਮਦਦ ਕੀਤੀ ਹੈ।
ਹੂੰ
ਸੋ ਜਿੰਨਾ ਵੀ ਪਿੰਡ ਹੈ, ਜਿੰਨੇ ਚਾਹੇ ਪੋਣਾ ਪਿੰਡ ਦੇ ਲੋਕ ਹੈ, ਚਾਹੇ ਇਸ ਦੇ ਨਾਲ ਲੱਗਦੇ ਕਈ ਪਿੰਡ ਹੈ ਜਗਰਾਉਂ ਦੇ, ਉਹ ਸਾਰੇ ਪਿੰਡ ਵਾਸੀ ਇੱਥੇ ਪਹੁੰਚੇ ਨੇ, ਜਿਹੜੇ ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦੇ ਨੇ, ਜਿਹੜੇ ਉਹਨਾਂ ਦੀ ਫਿਲਮਾਂ ਦੇ ਵਿੱਚ ਜਿਹੜੇ ਰੋਲ ਅਦਾ ਕੀਤੇ ਉਹਨਾਂ ਨੇ, ਕਿਉਂਕਿ ਦੇਖੋ ਪੰਜਾਬ ਪੁਲਿਸ ਦੇ ਵਿੱਚ ਲਗਾਤਾਰ ਨੌਂ ਸਾਲ ਉਹਨਾਂ ਨੇ ਨੌਕਰੀ ਕੀਤੀ, ਉਸ ਤੋਂ ਬਾਅਦ ਫਿਲਮ ਦੇ ਵਿੱਚ ਵੀ ਉਹਨਾਂ ਨੇ ਪੁਲਿਸ ਦਾ ਰੋਲ ਨਿਭਾਇਆ ਔਰ ਪੁਲਿਸ ਦੀ ਨੌਕਰੀ ਛੱਡਤੀ, ਔਰ ਕਿਉਂਕਿ ਜਿਹੜੀ ਗ੍ਰੈਜੂਏਸ਼ਨ ਸੀ ਉਹ ਮਿਊਜ਼ਿਕ ਦੇ ਵਿੱਚ ਉਹਨਾਂ ਨੇ ਕੀਤੀ, ਔਰ ਉਹ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਪਟਿਆਲਾ ਤੋਂ, ਉਸ ਤੋਂ ਬਾਅਦ ਉਹਨਾਂ ਨੇ ਕਈ ਫਿਰ ਹਿੱਟ ਗੀਤ ਦਿੱਤੇ।
ਜੀ
ਮੈਨੂੰ ਯਾਦ ਹੈ ਕਿ ਜਦੋਂ ਉਹਨਾਂ ਦੀ ਮਾਤਾ ਸਰਪੰਚ ਸੀ ਇਸ ਪਿੰਡ ਦੀ, ਤਾਂ ਜਿਹੜਾ ਦੂਰਦਰਸ਼ਨ ਤੇ ਇੱਕ ਪ੍ਰੋਗਰਾਮ ਚੱਲਦਾ ਸੀ ਮੇਰਾ ਪਿੰਡ ਮੇਰੇ ਖੇਤ, ਉਸ ਉਹ ਉੱਥੋਂ ਹੀ ਸ਼ੁਰੂਆਤ ਹੋਈ।
ਜੀ ਜੀ
ਉੱਥੋਂ ਉਹਨਾਂ ਨੇ ਇੱਕ ਪੰਜਾਬੀ ਮਿੱਟੀ ਦੇ ਨਾਲ ਜੁੜਿਆ ਇੱਕ ਗਾਣਾ ਉਹਨਾਂ ਨੇ ਉਸ ਉਸ ਦੇ ਵਿੱਚ ਪੇਸ਼ਕਾਰੀ ਕੀਤੀ। ਸੋ ਦੇਖੋ, ਮਿੱਟੀ ਦੇ ਨਾਲ ਜੁੜ ਕੇ ਥੱਲੋਂ ਉੱਠ ਕੇ ਉੱਪਰ ਤੱਕ ਆਣਾ, ਇਹ ਇਹ ਹਰ ਇਨਸਾਨ ਦੇ ਲਈ ਵੱਸ ਦੀ ਗੱਲ ਨਹੀਂ, ਹਰ ਸਿੰਗਰ ਦੇ, ਕਿਉਂਕਿ ਇਸ ਜਿਹੜੀ ਰਾਜਵੀਰ ਜਵੰਦਾ ਦਾ ਜਿਹੜਾ ਗਾਇਕੀ ਦਾ ਸਫ਼ਰ ਹੈ, ਕਿਉਂਕਿ ਗਾਇਕ ਬੜੇ ਨੇ ਪੰਜਾਬ ਦੇ ਵਿੱਚ, ਬੜੇ ਮੰਨੇ ਪਰਵੰਨੇ ਨੇ, ਪਰ ਗਾਇਕੀ ਇਹੋ ਜਿਹੀ ਹੋਵੇ ਜਿਹੜੀ ਮਿੱਟੀ ਦੇ ਨਾਲ ਜੁੜੀ ਹੋਵੇ, ਜਿਹੜੀ ਹਿੱਕ ਦੇ ਨਾਲ ਜਦੋਂ ਰਾਜਵੀਰ ਜਵੰਦਾ ਗੀਤ ਨੂੰ ਗਾਉਂਦੇ ਸੀ ਤਾਂ।
ਠੀਕ ਹੈ ਜੀ, ਬਿਲਕੁਲ। ਇੱਕ ਪਰਸਨੈਲਿਟੀ ਜਿਹੜੀ ਰਾਜਵੀਰ ਜਵੰਦਾ ਦੀ ਸੀਗੀ ਉਹ ਬੜੀ ਉੱਭਰ ਕੇ ਆਈ ਹੈ ਇਸ ਪਿਛਲੇ ਕਈ ਦਿਨਾਂ ਦੌਰਾਨ। ਜਿੰਨਾ ਉਹਨਾਂ ਦੇ ਬਾਰੇ ਸਾਨੂੰ ਪਤਾ ਲੱਗਿਆ ਸੀ, ਹੋਰ ਜ਼ਿਆਦਾ ਦੁਖੀ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹਾਂ ਕਿ ਇੰਨਾ ਸੋਹਣਾ ਗਾਇਕ, ਇੰਨਾ ਵਧੀਆ ਸ਼ਖਸ ਜਿਹੜਾ ਇਸ ਦੁਨੀਆ ਤੋਂ ਜਾ ਚੁੱਕਾ ਹੈ। ਨਵੀਨ, ਫਿਲਹਾਲ ਮੈਂ ਧੰਨਵਾਦ ਕਰੂੰਗਾ ਤੁਹਾਡਾ ਇਹ ਸਾਰੀ ਜਾਣਕਾਰੀ, ਤਸਵੀਰਾਂ ਦੇ ਲਈ। ਤਾਂ ਰਾਜਵੀਰ ਜਵੰਦਾ ਦਾ ਬਾਰਾਂ ਵਜੇ ਦੇ ਕਰੀਬ ਅੰਤਿਮ ਸੰਸਕਾਰ ਕੀਤਾ ਜਾਏਗਾ। ਅਸੀਂ ਸਾਰੀ ਤਸਵੀਰਾਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਉੱਥੇ ਪਹੁੰਚਾਉਣ ਦੀਆਂ।